ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁੱਖੇਵਾਲਾ ਹੈ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਦੋਸਤੋ ਪਹੁੰਚੇ ਹਾਂ ਅੱਜ, ਬਿਲਕੁਲ ਜੀਰਾ ਸ਼ਹਿਰ ਲਾਗੇ ਆ ਦੋਸਤੋ ਪਿੰਡ ਸੁੱਖੇਵਾਲਾ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਅੱਜ 3 ਜੁਲਾਈ ਨੂੰ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਮਾਰਨਿੰਗ ਦੇ ਕੋਈ 8:30 ਵਜੇ ਦਾ ਬਿਲਕੁਲ ਸਮਾਂ ਹੈਗਾ। ਅੱਜ ਦੋਸਤੋ ਇੱਕੇ ਘਰੋਂ ਤੁਹਾਨੂੰ ਆਪਾਂ ਘੱਟੋ ਘੱਟ ਵੀ 7 ਨਗ ਜਿਹੜੇ ਆ ਜਰਸੀ ਵਹਿੜਾਂ ਦਿਖਾ ਦਾਂਗੇ ਤੇ ਵਹਿੜਾਂ ਚੰਗੀਆਂ ਨੇ। ਫਿਲਹਾਲ 2 ਵਹਿੜਾਂ ਸੂਈਆਂ ਸਵਾਈਆਂ, ਬਾਕੀ ਅੱਗੇ ਗੱਭਣ ਆ। ਠੀਕ ਹੈ ਜੀ। 5 ਨਗ ਜਿਹੜੇ ਬਿਲਕੁਲ ਗੱਭਣ ਨੇ, ਪੂਰੇ ਤਿਆਰੀ ਦੇ ਵਿੱਚ ਹੋਣਗੇ। ਕਿੰਨਾ ਕੁ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ, ਉਹ ਗੱਲ ਆਪਾਂ ਕਰ ਲਾਂਗੇ। ਡਾਕਟਰ ਪ੍ਰੀਤਮ ਸਿੰਘ ਕਲੇਰ ਮੇਰੇ ਨਾਲ ਹੋਣਗੇ ਤੇ ਪ੍ਰੋਪਰ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕਰੀਆਂ ਨੇ ਆਪਣੇ ਚੈਨਲ ਦੇ ਉੱਪਰ। ਤੋਂ ਮੋਸਟ ਜਿਹੜਾ ਜ਼ਿਆਦਾ ਕੰਮ ਕਾਰ ਹੈਗਾ ਉਹ ਜਰਸੀ ਵਹਿੜਾਂ ਦੇ ਉੱਪਰ ਕੀਤਾ ਜਾਂਦਾ। ਜਰਸੀ ਵਹਿੜਾਂ ਬਿਲਕੁਲ ਲੈ ਕੇ ਅੱਗੋਂ ਬਾਈ ਪ੍ਰੀਤਮ ਸਿੰਘ ਕਲੇਰ ਲੈ ਕੇ ਆਉਂਦੇ ਆ ਤੇ ਬਿਲਕੁਲ ਸੇਲ ਪਰਚੇਜ ਵਾਲੇ ਪਸ਼ੂ ਜਿਹੜੇ ਦੋਸਤੋ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਆ। ਆਜੋ ਕਰਦੇ ਆ ਗੱਲਬਾਤ ਡਾਕਟਰ ਸਾਹਿਬ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਡਾਕਟਰ ਪ੍ਰੀਤਮ ਸਿੰਘ ਕਲੇਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਬਸ ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ, ਤੁਸੀਂ ਦੱਸੋ?
ਚਲੋ ਸ਼ੁਕਰ ਮਾਲਕ ਦਾ ਜੀ।
ਹਾਂਜੀ।
ਤੇ ਡਾਕਟਰ ਸਾਹਿਬ ਪਿੰਡ ਆਪਣਾ ਸੁੱਖੇ ਵਾਲਾ ਪੈ ਗਿਆ ਜੀ।
ਬਾਈ ਜੀ ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਜੀਰੇ ਤੋਂ ਮੋਗਾ ਰੋਡ ਤੇ 5 ਕਿਲੋਮੀਟਰ ਆਪਣਾ ਪਿੰਡ ਹੈ ਜੀ।
ਠੀਕ ਹੈ ਜੀ।
ਹਾਂਜੀ, ਅੱਗੇ ਮੰਨ ਲਓ ਤੁਹਾਡੇ ਚੈਨਲ ਤੇ ਕਾਫੀ ਆਪਾਂ ਵੀਡੀਓ ਪਾਈਆਂ ਤੇ ਝੋਨੇ ਦਾ ਕਰਕੇ ਵਿੱਚੋਂ ਕੁਝ ਦਿਨ ਕੰਮ ਬੰਦ ਰਿਹਾ ਤੇ ਅੱਜ ਆਪਣੇ ਕੋਲੇ 7 ਵਹਿੜਾਂ ਸੇਲ ਵਾਸਤੇ ਆ, 3 ਵਹਿੜਾਂ ਹੋਰ ਤੁਰੀਆਂ ਆਉਂਦੀਆਂ, ਉਹ ਹਜੇ ਟਾਈਮ ਲੱਗ ਜਾਣਾ, ਤੁਸੀਂ ਪਹਿਲਾਂ ਆ ਗਏ ਨਹੀਂ, ਆਪਾਂ ਉਹਨਾਂ ਦੀ ਵੀਡੀਓ ਵਿੱਚ ਲੈ ਲੈਣੀ ਸੀਗੀ।
ਬਿਲਕੁਲ ਜੀ। ਹਾਂਜੀ।
ਇਹਨਾਂ 'ਚੋਂ 2 ਵਹਿੜਾਂ ਸੂਈਆਂ ਤੇ 5 ਗੱਭਣਾਂ ਜੀ। ਜਿਹੜੀਆਂ ਆਉਂਦੀਆਂ ਪਈਆਂ ਉਹਨਾਂ 'ਚੋਂ ਵੀ 2 ਸੂਈਆਂ ਤੇ 1 ਵਹਿੜ ਗੱਭਣਾ, 3 ਆਉਂਦੀਆਂ ਪਈਆਂ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਫਿਲਹਾਲ ਜਿਹੜੀ ਦੋਸਤੋ ਆਪਾਂ ਇਹ ਸੱਤਾਂ ਵਹਿੜਾਂ ਦੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ ਤੇ 2-3 ਨਗ ਜਿਹੜੇ ਆ ਬਿਲਕੁਲ ਵਹਿੜਾਂ ਜਰਸੀ ਦੇ ਵਿੱਚ ਆਉਂਦੀਆਂ ਪਈਆਂ ਨੇ। ਤੇ ਫਿਲਹਾਲ ਜੇਕਰ ਦੋਸਤੋ ਇਹ ਸੇਲ ਹੁੰਦੀਆਂ ਨੇ ਤਾਂ ਤੁਸੀਂ ਉਸ ਦਾ ਵੇਰਵਾ ਪਾ ਕੇ ਵੀ ਪੁੱਛ ਸਕਦੇ ਹੋ। ਹੋਰ 2 ਘੰਟਿਆਂ ਤੱਕ ਜਿਹੜੀਆਂ ਉਹ ਵੀ ਵਹਿੜਾਂ ਇੱਥੇ ਪਹੁੰਚ ਜਾਣਗੀਆਂ ਡਾਕਟਰ ਸਾਹਿਬ ਦੇ ਫਾਰਮ ਦੇ ਉੱਪਰ। ਸੋ ਉਹ ਵੀ ਤੁਸੀਂ WhatsApp ਤੇ ਵੀਡੀਓ ਮੰਗਾ ਸਕਦੇ ਹੋ ਤੇ ਕੋਈ ਗੱਲਬਾਤ ਕਰ ਸਕਦੇ ਹੋ ਉਹਨਾਂ ਵਹਿੜਾਂ ਦੀ। ਠੀਕ ਹੈ ਜੀ। ਤੇ ਫਿਲਹਾਲ ਡਾਕਟਰ ਸਾਹਿਬ ਆਪਾਂ ਕਰੀਏ ਸ਼ੁਰੂ, ਕਿਹੜੇ ਪਾਸਿਓਂ ਕਰਦੇ ਹਾਂ ਜੀ?
ਇੱਥੋਂ ਹੀ ਇੱਕ ਨੰਬਰ ਤੋਂ ਕਰ ਲੈਂਦੇ ਜੀ। ਫੋਨ ਨੰਬਰ ਮੇਰਾ ਹੈਗਾ ਜੀ 700 963 3319, 70 096 33319।
ਹਾਂਜੀ।
ਫੇਸਬੁੱਕ ਪੇਜ ਮੇਰਾ ਹੈਗਾ ਪ੍ਰੀਤਮ ਕਲੇਰ ਸੁੱਖੇਵਾਲਾ।
ਠੀਕ ਹੈ ਜੀ।
ਹਰ ਵੇਲੇ ਤਕਰੀਬਨ ਆਪਣੇ ਕੋਲੇ ਕੋਈ 5-7 ਨਗ ਖੜ੍ਹੇ ਹੀ ਹੁੰਦੇ ਆ, ਜਦੋਂ ਮਰਜ਼ੀ ਕੋਈ ਆ ਕੇ ਆਪਦਾ ਤਸੱਲੀ ਕਰਕੇ ਲਿਜਾ ਸਕਦਾ ਜੀ।
ਲਓ ਜੀ, ਠੀਕ ਹੋ ਗਿਆ।
ਹਾਂਜੀ ਹਾਂਜੀ।
ਸੋ ਨੰਬਰ ਜਿਹੜੇ ਦੋਸਤੋ ਵੈਸੇ ਆਪਾਂ ਬਿਲਕੁਲ ਵੀਡੀਓ ਤੇ ਥੱਲੇ ਵੀ ਚੱਲਦੇ ਕਰ ਦਈਦੇ ਆ ਤੇ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਲਿਓ। ਤੇ ਆ ਜਾਓ ਪਹਿਲੇ ਨੰਬਰ ਤੇ ਭਾਜੀ, ਇੱਥੇ ਸਟਾਰਟ ਕਰ ਲਈਏ ਆਪਾਂ।
ਇਹ ਦੂਜੇ ਸੂਏ ਵਹਿੜ ਸੂਣ ਵਾਲੀ ਹੈ ਜੀ।
ਅੱਛਾ ਜੀ,
ਇਹਦੇ ਕੋਈ ਤਕਰੀਬਨ 20 ਦਿਨ ਪਏ ਆ। ਪਹਿਲੇ ਸੂਏ ਵਹਿੜ ਨੇ 16-17 ਕਿਲੋ ਦੁੱਧ ਚਵਾਇਆ ਤੇ ਦੂਜਾ ਸੂਆ ਪਿਓਰ ਬਰੀਡ ਦੀ ਹੈ ਜੀ।
ਠੀਕ ਆ ਜੀ। ਤੇ ਕਿੰਨੇ ਕੁ ਦਿਨ ਲੈਂਦੀ ਹੈ ਜੇ?
ਇਹ 20 ਦਿਨ ਹਜੇ ਲੈ ਜਾਊਗੀ ਰਾਜ।
20 ਦਿਨ ਕੱਚੀ ਹੈ ਜੀ।
ਹਾਂਜੀ।
ਠੀਕ ਆ। ਦੂਜਾ ਸੂਆ ਦੋਸਤੋ ਸੂਣਾ, ਠੀਕ ਆ।
ਇਹਨੂੰ
ਤੇ ਦੂਜਾ ਸੂਆ ਸੂਣਾ ਨਾਲ ਬਾਕੀ ਆਪਾਂ ਤੋਰ ਕੇ ਦਿਖਾਉਣੇ, ਨਾਲੇ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਆ।
ਨਿੱਕੀ ਬੂਥੀ ਦੀ ਪੂਰੀ ਬਰੀਡ ਵਾਲੀ ਵੈੜ ਆ ਜੀ।
ਠੀਕ ਆ ਜੀ, ਬਿਲਕੁਲ ਸਮਾਲ ਸਾਈਜ਼ ਜਿਹੜਾ ਦੋਸਤੋ ਫੇਸ ਆ, ਠੀਕ ਆ, ਫੇਸ ਕੁਆਲਿਟੀ ਬਿਲਕੁਲ ਸਮਾਲ ਸਾਈਜ਼ ਆ। ਕੰਨ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਮਾਲ ਸਾਈਜ਼ ਕੰਨ ਆ ਤੇ ਬਿਲਕੁਲ ਜਿਹੜੀ ਗ੍ਰੇਜ ਕਲਰ ਦੀ ਹੈਗੀ ਆ ਦੋਸਤੋ, ਠੀਕ ਆ, ਕਰੀਮ ਗ੍ਰੇਜ ਆ ਜਿਹੜਾ ਕੰਬੀਨੇਸ਼ਨ ਆ ਤੇ ਰੰਗ ਰੂਪ ਸੋਹਣਾ ਹੈਗਾ ਵੱਛੀ ਦਾ। ਦੂਜਾ ਸੂਆ ਸੂਣਾ, ਪਹਿਲੇ ਸੂਏ ਜਿਹੜੀ ਮਿਲਕ ਦੀ ਕਪੈਸਿਟੀ ਆ ਕੋਈ 16 17 17 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਰਹੀ ਆ, ਠੀਕ ਆ। ਭਾਰੇ ਪਿੰਡੇ ਦੀ ਆ, ਬਾਡੀ weight ਪੂਰਾ ਤੇ ਹਾਈਟ ਕੱਦ ਜਿਹੜੀ ਆ ਦੋਸਤੋ ਉਹ ਤੁਸੀਂ ਨਾਰਮਲ ਵੇਖਦੇ ਹੋ ਜਰਸੀਆਂ ਦੀ, ਮੀਡੀਅਮ ਹਾਈਟ ਦੇ ਵਿੱਚ ਤੁਸੀਂ ਇਸ ਨੂੰ ਕਾਊਂਟ ਕਰ ਸਕਦੇ ਹੋ, ਪਰ ਥੱਲਿਓਂ ਲੇਵੇ ਦੀ ਕੁਆਲਿਟੀ ਜਿਹੜੀ ਆ ਦੋਸਤੋ ਵਧੀਆ ਚੰਗੀ ਆ, ਵੇਖੋ। ਠੀਕ ਆ, ਥਣ ਥੁਣ ਬਹੁਤ ਵਧੀਆ, ਚੰਗਾ ਸਾਈਜ਼ ਆ, ਹੱਥੀਂ ਚਵਾਈ ਵਾਲਾ ਜਿਹੜਾ ਥਣ ਆ ਦੋਸਤੋ ਨਿਕਲ ਕੇ ਸਾਹਮਣੇ ਆਊਗਾ। ਤੇ ਆਹ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਵੈੜ ਦਿਖਾਈ ਆ, ਸੋ ਇਹਦੀ ਆਹ ਡਿਟੇਲ ਗੱਲਬਾਤ ਆ। ਤੇ ਡਾਕਟਰ ਸਾਹਿਬ ਮੁੱਲ ਕਿੰਨਾ?
ਇਹਦਾ 37,000 ਰੁਪਈਆ ਜੀ। ਮੰਨ ਲਓ ਕੱਚੀ ਕੱਚੀ ਆ ਵੈੜ, ਤਿਆਰ ਹੋ ਕੇ ਤਾਂ ਵੈੜ 40 45 ਤੋਂ ਬਾਹਰ ਵਿਕ ਜਾਣੀ ਹੈ ਜੀ।
ਠੀਕ ਹੈ ਜੀ।
ਅੱਜ ਵੈੜ 37,000 ਰੁਪਈਏ ਦਾ ਮੁੱਲ ਹੈ ਜੀ।
37,000 ਅੱਜ।
ਹਾਂਜੀ ਹਾਂਜੀ, 20 ਦਿਨ ਲੈ ਜੂਗੀ ਜੀ।
ਠੀਕ ਹੈ ਜੀ। ਹਜੇ 20 ਕੁ ਦਿਨ ਲੈਂਦੀ ਵੀ ਆ। ਬਿਲਕੁਲ 20 ਦਿਨ ਲੈ ਜੂਗੀ ਦੋਸਤੋ ਤੇ 37,000 ਮੁੱਲ ਆ, ਠੀਕ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਹੋਰ ਅਗਲੀ ਤੁਹਾਨੂੰ ਵੱਛੀ ਦਿਖਾਉਣੀ ਆ, ਇਹ ਵੀ ਜਰਸੀ ਆ। ਓਵਰਆਲ ਜਿੰਨੀਆਂ ਵੀ ਦਿਖਾਵਾਂਗੇ ਸਾਰੀਆਂ ਜਰਸੀ ਵਹਿੜਾਂ ਹੋਣਗੀਆਂ ਤੇ ਬਰੀਡ ਦੇ ਵਿੱਚ ਹੀ ਆ ਪੂਰੀਆਂ, ਠੀਕ ਆ। ਤੇ ਆਹ ਦੂਜੇ ਨੰਬਰ ਜਿਹੜੀ ਆ ਬਲੈਕ ਦੇ ਵਿੱਚ ਆ ਗਈ ਹੈ ਜੀ।
ਇਹ ਪਹਿਲੇ ਸੂਏ ਵੈੜ ਸੂਣ ਵਾਲੀ ਹੈ ਜੀ।
ਅੱਛਾ ਜੀ,
ਇਹ ਕੋਈ ਮੰਨ ਲਓ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਇਹਦੇ ਦਿਨ ਪਏ ਹੋਏ ਆ ਜੀ।
ਠੀਕ ਆ, ਪਹਿਲਾ ਸੂਆ।
ਪਹਿਲਾ ਸੂਆ ਜੀ।
ਠੀਕ ਆ ਜੀ।
ਹਾਂਜੀ, ਬੱਚੀ ਕੱਢਦੇ ਬਾਹਰ ਇਹਨੂੰ।
ਤੇ ਡਾਕਟਰ ਸਾਹਿਬ ਕੋਈ ਮੂੰਹੋਂ ਦੰਦੋਂ ਕੋਈ ਪਤਾ ਜੀ?
ਮੂੰਹ ਪੱਟ ਕੇ ਨਹੀਂ ਵੇਖਿਆ, ਰਾਤ ਹੀ ਮਾਲ ਆਇਆ ਸਾਰਾ ਜੀ।
ਠੀਕ ਆ ਜੀ, ਠੀਕ ਆ।
ਹਾਂਜੀ, ਬਾਹਰ ਕੱਢ ਦੇ ਬੱਚੀ ਨੂੰ।
ਤੇ ਪਲੂਣ ਵੱਛੀ ਦੋਸਤੋ ਪਹਿਲਾ ਸੂਆ ਸੂਣ ਜਾ ਰਹੀ ਆ। ਦੋਂਦੀਆਂ ਮਤਲਬ ਪਹਿਲਣਾ ਦੂਜਣਾ ਜਿਹੜੀਆਂ ਦੋਸਤੋ ਵਹਿੜਾਂ ਅੱਜ ਦਿਖਾਈ ਦੇਣਗੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ। ਪਹਿਲਣਾ ਵੀ ਜ਼ਿਆਦੀਆਂ ਹੋਣਗੀਆਂ, ਦੂਜੇ ਸੂਬੇ ਵੀ ਸੂਣ ਵਾਲੀਆਂ ਹੋਣਗੀਆਂ, ਠੀਕ ਆ ਜੀ। ਸੋ ਆਹ ਦੇਖੋ, ਅਜੇ 10-15 ਦਿਨ ਕੱਢ ਦੋ ਹੀ ਹੈ ਨਾ ਜੀ, 10 ਕੁ ਦਿਨ ਕੱਢ ਜੂਗੀ।
ਹਾਂਜੀ,
ਲਓ ਜੀ, 10 ਕੁ ਦਿਨ ਹਜੇ ਦੋਸਤੋ ਪਏ ਆ ਸੂਣ ਦੇ ਵਿੱਚ। ਬਾਕੀ ਫੇਸ ਕੁਆਲਿਟੀ ਸਾਰੀਆਂ ਦੀ ਇੱਕੋ ਜਿਹੀ ਤੁਹਾਨੂੰ ਮਿਲੂਗੀ, ਪਿਓਰਿਟੀ ਦੇ ਵਿੱਚ ਮਿਲਣਗੀਆਂ, ਠੀਕ ਆ ਜੀ। ਜ਼ਿਆਦਾ ਕੋਈ ਕ੍ਰੋਸ ਅੰਗ ਦੇ ਵਿੱਚ ਨਹੀਂ ਹੈਗਾ ਪਸ਼ੂ, ਜਰਸੀ ਆ ਤੇ ਜਰਸੀ ਪਿਓਰ ਹੀ ਮਿਲੂਗੀ ਤੁਹਾਨੂੰ, ਠੀਕ ਆ। ਤੇ ਆਹ ਲੇਪਟੀ ਜੇ, ਠੀਕ ਆ ਜੀ, ਆਹ ਫੇਸ ਕੁਆਲਿਟੀ ਹੈ। ਤਾਂ ਡਾਕਟਰ ਸਾਹਿਬ ਇਹਦਾ ਲੈਣ ਦੇਣ ਫਿਰ ਕੀ ਕੀਤਾ?
ਇਹਦਾ 31,000 ਰੁਪਈਆ ਜੀ।
31।
ਹਾਂਜੀ,
ਬਾਕੀ ਤਿੱਪਣ ਤੁੱਪਣ ਵਧੀਆ ਸਾਰੀਆਂ ਜੀ।
ਤਸੱਲੀ ਕਰਕੇ ਲਿਜਾਵੇ ਜਿਹਨੇ ਵੀ ਲਿਜਾਣੀ ਹੈ ਜੀ। ਜਿਹਨੇ ਮੰਨ ਲਓ ਆਨਲਾਈਨ ਮੰਗਾਉਣੀ ਆ, ਘਰੇ ਉਤਰ ਕੇ ਗੱਡੀ ਤੋਂ ਉਤਰਦੀ ਤੇ ਥਣ ਵੇਖ ਲਏ, ਜੇ ਥਣਾਂ 'ਚ ਕੋਈ ਫਾਲਟ ਹੋਵੇ ਤਾਂ ਕਿਰਾਇਆ ਆਪਣਾ ਹੋਊਗਾ ਜੀ।
ਠੀਕ ਹੈ ਜੀ।
ਠੀਕ ਹੈ ਨੀ, ਸਾਡੀਆਂ ਪਾਸ ਕੀਤੀਆਂ ਹੋਈਆਂ, ਜਿਹਨੇ ਆ ਕੇ ਵੇਖ ਕੇ ਲੈ ਕੇ ਜਾਣੀ ਉਹ ਆਪਦੀ ਤਸੱਲੀ ਕਰੇ, ਜਿਹਨੇ ਉੱਦਾਂ ਮੰਗਾਉਣੀ ਆ ਘਰੇ ਜਦੋਂ ਗੱਡੀ ਤੋਂ ਉਤਰ ਜੇ ਥਣ ਵੇਖੇ, ਜੇ ਕੋਈ ਨੁਕਸ ਅਗਲੇ ਨੂੰ ਦੀਂਦਾ ਤੇ ਗੱਡੀ ਤੇ ਵਾਪਸ ਭੇਜ ਦੇਵੇ, ਕਿਰਾਇਆ ਆਪਾਂ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਤਸੱਲੀ ਤੁਹਾਡੀ ਆ। ਜਿਹੜਾ ਵੀਰ ਘਰੇ ਵਿਜ਼ਿਟ ਕਰ ਲੂਗਾ ਉਹਦੀ ਆਪਦੀ ਤਸੱਲੀ ਆ, ਤੇ ਜਿਹੜੇ ਵੀਰ ਨੇ ਕਿਤੇ ਆਨਲਾਈਨ ਸੌਦਾ ਕਰਨਾ ਹੈ ਉਹ ਘਰ ਪਹੁੰਚ ਕੇ ਆਪਦਾ ਗੱਡੀ ਤੋਂ ਉਤਾਰਨ ਤੋਂ ਪਹਿਲਾਂ ਬਾਈ ਕਲੇਰ ਸਾਹਿਬ ਕਹਿੰਦੇ ਆ ਵੀ ਤਸੱਲੀ ਕਰ ਲਿਓ, ਜੇਕਰ ਕੋਈ ਥਣਾਂ ਦੇ ਵਿੱਚ ਕੋਈ ਫਾਲਟ ਆ, ਕੋਈ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਨਿਕਲਦੀ ਆ ਤੇ ਉਹ ਕਿਰਾਇਆ ਭਾੜਾ ਸਾਡਾ, ਠੀਕ ਹੈ ਜੀ। ਵਾਪਸੀ ਆ, ਵਾਪਸੀ ਵੀ ਹੋਊਗੀ ਜੀ।
ਬਿਲਕੁਲ ਜੀ, ਬਿਲਕੁਲ ਵਾਪਸੀ ਜੀ, ਬਿਲਕੁਲ ਵਾਪਸੀ।
ਠੀਕ ਆ ਜੀ। ਬਾਕੀ ਪਸ਼ੂ ਜਿਹੜੇ ਦੋਸਤੋ ਆਲਮੋਸਟ ਜਿੰਨੇ ਵੀ ਆ ਖਰੀਦਦਾਰੀ ਹੁੰਦੀ ਆ, ਵਿਕਰੀ ਵਾਲੇ ਪਸ਼ੂ, ਕਿਉਂਕਿ ਗਾਂਹ ਜਿਹੜੇ ਹੋਰ ਭੈਣ ਭਰਾਵਾਂ ਦੇ ਬਿਲਕੁਲ ਘਰਾਂ ਦੇ ਵਿੱਚ ਜਾਣੇ ਆ, ਤਸੱਲੀਆਂ ਜਿਹੜੀਆਂ ਕਰਕੇ ਹੀ ਖਰੀਦਿਆ ਜਾਂਦਾ। ਫਿਲਹਾਲ ਤੁਸੀਂ ਵੀ ਰਕਮ ਲਾਉਣੀ ਆ, ਤੁਸੀਂ ਵੀ ਤਸੱਲੀ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ, ਥਰਡ ਨੰਬਰ ਤੇ ਜਿਹੜੀ ਇੱਕ ਤੁਹਾਨੂੰ ਵੱਛੀ ਦਿਖਾਉਣੀ ਆ, ਵਹਿੜ ਦਿਖਾਉਣੀ ਆ ਦੋਸਤੋ, ਜਰਸੀ ਦੇ ਵਿੱਚ ਆ, ਠੀਕ ਆ। ਤੇ ਇਹਦੀ ਡਿਟੇਲ ਆਪਾਂ ਲੈ ਲੈਂਦੇ ਆ। ਤੀਜੇ ਨੰਬਰ ਤੇ ਜਿਹੜੀ ਜਰਸੀ ਆ, ਤੇ ਇਹਦਾ ਕੀ ਹੈ ਜੀ?
ਛੱਡ ਬੱਚੀ ਬਾਹਰ ਇਹਨੂੰ। ਇਹ ਦੂਜੇ ਸੂਏ ਵੈੜ ਸੂਣ ਵਾਲੀ ਹੈ ਜੀ, ਕੋਈ ਤਕਰੀਬਨ 15 ਦਿਨ ਵੈੜ ਦੇ ਪਏ ਆ।
15 ਕੁ ਦਿਨ ਪਏ ਆ।
ਹਾਂਜੀ, ਮੰਨ ਲਓ ਪੰਜਾਬ ਵਾਲੀ ਜਰਸੀ ਵੱਡੇ ਕੱਦ ਦੀ ਆ, ਬਰੀਡ ਪੂਰੀ ਚੰਗੀ ਆ।
ਹਾਂਜੀ,
ਪਹਿਲੇ ਸੂਏ ਵੈੜ ਨੇ 18 ਕਿਲੋ ਦੁੱਧ ਚਵਾਇਆ ਹੋਇਆ ਜੀ, ਤੇ ਦੂਜੇ ਸੂਏ ਹੁਣ ਸੂਣ ਵਾਲੀ ਆ, ਦਿਨ 15 ਲੈਂਦੀ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਦਿਨ 15 ਦੋਸਤੋ, ਇਹ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦਿਨ 15 ਲੈਂਦੀ ਆ ਤੇ ਸੂਆ ਦੂਜਾ, ਠੀਕ ਹੈ ਜੀ। ਆ ਚਾਲ ਇਹਦੀ ਕਿਵੇਂ ਅਗਲੀ ਜੀ?
ਇਹ ਭਲ ਕਰ ਗਈ ਲੱਤਾਂ ਨੂੰ ਜੀ ਰਾਤ ਦੀ।
ਅੱਛਾ ਜੀ, ਤਾਂ ਤੋਰੇ 'ਚ ਥੋੜਾ ਫਰਕ ਜਿਹਾ ਨਾ ਜੀ।
ਨਹੀਂ ਪਹੁੰਚਿਆ ਜੀ।
ਆਹ ਲਓ ਜੀ, ਠੀਕ ਆ। ਥੋੜੀ ਲੱਤਾਂ ਨੂੰ ਜਿਹੜੀ ਦੋਸਤੋ ਅੱਗੇ ਭਲ ਦੇ ਕਰਕੇ ਥੋੜਾ ਜਿਹਾ ਜਿਵੇਂ ਸਵੈਲਿੰਗ ਥੋੜੀ ਨਜ਼ਰ ਆ ਰਹੀ ਆ।
ਇਹਨੂੰ ਫੋਨ ਲਾਇਆ ਸੀਗਾ।
ਬਾਕੀ ਆਹ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਦੂਜਾ ਸੂਆ ਸੂਣਾ, ਤੇ ਪਹਿਲੇ ਸੂਏ ਬਾਈਆਂ ਦਾ ਵੀ 15 16 15 16 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਰਹੀ ਆ।
ਹਾਂਜੀ ਹਾਂਜੀ।
ਇਸ ਵਾਰ ਸੈਕਿੰਡ ਟਾਈਮ ਮੇਰਾ ਦੂਜਾ ਸੂਆ, ਠੀਕ ਆ।
ਅਚਾਰ ਭੇਜਣਾ ਜੀ।
ਅਜੇ 10 ਤੋਂ ਪਲੱਸ ਜਿਹੜੇ ਦਿਨ ਇਹ ਵੈੜ ਲੈ ਜੂਗੀ, 10 ਤੋਂ ਉੱਪਰ ਦਿਨ ਲੈ ਜੂਗੀ, ਠੀਕ ਆ।
ਠੀਕ ਆ, ਕੋਈ ਨਹੀਂ ਭਾਜੀ, 5 ਪੈਕਟ ਭੇਜ ਦਿਆਂ। ਇਹ ਕਿਹੜਾ ਖਰਾਬ ਹੋਣਾ ਜੀ, ਭਾਵੇਂ ਸਾਲ ਪਿਆ ਰਵੇ।
ਬਾਕੀ ਆਹ ਥਣ ਚੱਡਾ ਵੇਖ ਲਓ।
ਨਹੀਂ ਖਰਾਬ ਹੁੰਦਾ ਹੀ ਨਹੀਂ ਭਾਜੀ, ਇਹ ਖੋਲੇ ਬਿਨਾਂ ਦਾ ਮਤਲਬ ਹੀ ਨਹੀਂ ਭਾਜੀ ਕਿਦਾਂ ਖਰਾਬ ਹੋ ਗਿਆ। ਚਲੋ ਕੋਈ ਨਹੀਂ, ਭੇਜ ਦੇਣਾ, ਦੋ ਭੇਜ ਦੇਣਾ।
ਆਹ ਲਓ ਜੀ,
ਠੀਕ ਹੈ ਜੀ।
ਠੀਕ ਆ ਜੀ। ਤੇ ਡਾਕਟਰ ਸਾਹਿਬ, ਇਹ ਤੀਜੇ ਨੰਬਰ ਵਾਲੀ ਵੈੜ ਦਾ ਕੀ ਹੈ ਮੁੱਲ?
ਇਹਦਾ 40,000 ਰੁਪਈਆ ਜੀ।
40,000।
ਹਾਂਜੀ।
ਠੀਕ ਆ ਜੀ। ਇਹ ਪੱਕਾ ਕੋਈ ਫਿਕਸ ਤਾਂ ਨਹੀਂ, ਬਾਕੀ ਹੋਊਗਾ ਮਾਨਤਾਨ?
ਨਹੀਂ, ਮਾਨਤਾਨ ਹੋਊਗਾ ਜੀ।
ਅੱਛਾ ਜੀ।
ਮੰਨ ਲਓ ਰੇਟ ਨਹੀਂ ਬਾਹਲਾ ਕਰਦੇ ਹੁੰਦੇ, ਤੁਹਾਨੂੰ ਪਤਾ ਹੀ ਹੈ, ਕੋਈ ਪਹਿਲੀ ਵੀਡੀਓ ਨਹੀਂ ਪਾਉਣ ਲੱਗੇ, ਪੁਰਾਣਾ ਕੰਮ ਕਰਦੇ ਆ, 2004 ਦਾ ਵਪਾਰ ਕਰਦੇ ਆ ਜੀ।
ਹਾਂ ਹਾਂ ਹਾਂ। ਹੂੰ, ਬਿਲਕੁਲ।
ਉਹ ਨਹੀਂ ਗਾ ਵੀ ਰੇਟ ਕੋਈ 5-7 ਹਜ਼ਾਰ ਉੱਤੇ ਰੱਖ ਕੇ ਨਹੀਂ ਮੁੱਲ ਕਰਦੇ ਹੁੰਦੇ।
ਹੂੰ,
ਮਾਨਤਾਨ ਜਿਹੜਾ ਉਹ ਘਰ ਵਾਲੇ ਵੀਰ ਦਾ ਵੀ ਜਾਂ ਜਿਹੜਾ ਆਨਲਾਈਨ ਮੰਗਾਉਂਦਾ, ਮਾਨਤਾਨ ਹੋਊਗਾ ਜੀ।
ਠੀਕ ਆ ਜੀ, ਠੀਕ ਆ।
ਹਾਂਜੀ।
ਸੋ ਇਹ ਜਿਹੜੀ ਦੋਸਤੋ 40,000 ਆ, ਠੀਕ ਆ। ਬਾਕੀ ਵਿੱਚੋਂ ਮਾਨਤਾਨ ਜਿਹੜਾ ਉਹ ਹੋ ਜਾਊਗਾ ਥੋੜਾ ਬਹੁਤਾ, ਜਿੰਨਾ ਵੀ ਲੈਸ ਹੋਣਾ ਹੋਇਆ ਮੌਕੇ ਤੇ, ਠੀਕ ਆ ਜੀ। ਤੇ ਵਿਜ਼ਿਟ ਕਰਕੇ ਇੱਕ ਵਾਰੀ ਤਸੱਲੀ ਨਾਲ ਤੁਸੀਂ ਵੀ ਦੇਖ ਲਿਓ। ਇੱਕ ਤੁਹਾਨੂੰ ਚੌਥੇ ਨੰਬਰ ਤੇ ਹੋਰ ਜਿਹੜੀ ਇਹ ਦੋਸਤੋ ਵੈੜ ਦਿਖਾ ਦਿੰਦੇ ਆ, ਠੀਕ ਆ। ਤੇ ਜਰਸੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ ਗਈਆਂ, ਘੱਟੋ ਘੱਟ ਵੀ 7 7 8 8 10 10 ਪੀਸ ਜਿਹੜੇ ਜਰਸੀਆਂ ਦੇ ਆ ਉਹ ਅੱਜ ਦੀ ਤਰੀਕ ਦੇ ਵਿੱਚ ਅਵੇਲੇਬਲ ਨੇ। ਪਸੰਦ ਤੁਹਾਡੀ ਹੈ, ਜਿਹੜੀ ਆਊਗੀ ਪਸੰਦ ਤਸੱਲੀ ਕਰ ਲਿਓ, ਠੀਕ ਆ। ਆ ਚੌਥੇ ਨੰਬਰ ਤੇ ਡਾਕਟਰ ਸਾਹਿਬ ਜਿਹੜੀ ਇਹ ਵੈੜ ਆ ਗਈ ਹੈ ਜੀ।
ਇਹ ਬਾਈ ਅੱਜ ਇਹਨੂੰ 10 ਦਿਨ ਹੋ ਗਏ ਸੂਈ ਨੂੰ, 14 ਕਿਲੋ ਦੁੱਧ ਹੋਊਗਾ ਜੀ।
ਅੱਛਾ ਜੀ,
ਚਵਾ ਬਹੁਤ ਜ਼ਿਆਦਾ ਚੰਗਾ।
ਠੀਕ ਹੈ ਜੀ।
ਸਵੇਰੇ ਕੋਈ ਇਹਦੀ 6:30 ਵਜੇ ਚਵਾਈ ਹੋਈ ਆ, ਹੁਣ ਤਾਂ 8:30 ਵਜੇ ਲੇਵਾ ਘੱਟ ਹੁੰਦੀ ਬਣਦੀ ਬਹੁਤ ਆ ਜੀ।
ਹੂੰ,
ਤੇ ਚਵਾ ਤਾਂ ਮੰਨ ਲਓ 7 ਕਿਲੋ ਦੁੱਧ ਜਿਹੜਾ ਉਹ 1.5 ਕੁ ਮਿੰਟ ਦੇ ਵਿੱਚ ਚਵਾਈ, ਐਡਾ ਚੰਗਾ ਜਵਾਬ ਲੱਗਾ ਜੀ।
14 ਕਿਲੋ ਹੋਏਗਾ ਮੌਕੇ ਦਾ?
ਦੋ ਟਾਈਮ ਚਵਾ ਕੇ ਦਿਆਂਗੇ। ਜਿਹਨੇ ਬਾਈ ਜੀ ਮੰਨ ਲਓ ਸਾਡੇ ਘਰੇ ਚੋ ਕੇ ਲਿਜਾਣਾ, ਚਾਰ ਡੰਗ ਚੋਵੇ, ਆਪਣੇ ਘਰ ਦੀ ਗਾਰੰਟੀ ਹੋਊਗੀ।
ਹੂੰ ਹੂੰ
ਠੀਕ ਹੈ ਨਾ ਜੀ? ਜਿਹਨੇ ਉੱਦਾਂ ਮੰਗਾਉਣੀ ਆ, ਮੰਨ ਲਓ ਜਿਹੜਾ ਦੁੱਧ ਦੱਸਾਂਗੇ ਉਹ ਆਪਾਂ ਆਪਦੇ ਘਰ ਦਾ ਦੱਸਾਂਗੇ। ਅਗਰ ਗਾਂਹ ਦੁੱਧ ਅਗਲੇ ਦੀ ਸੇਵਾ ਦਾ, 14 ਤੋਂ ਅਗਲਾ ਸੇਵਾ ਕਰਕੇ 20 ਵੀ ਕਰਦਾ, ਜੇ ਨਹੀਂ ਪਾਉਂਦਾ ਤੇ ਮੰਨ ਲਓ ਕਿ 4 ਘਟਦਾ ਵੱਧਦਾ, ਉਹ ਅਗਲੇ ਦੀ ਜ਼ਿੰਮੇਵਾਰੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ।
ਅੱਜ ਨੈਟ 14 ਕਿਲੋ ਤਿਆਰ ਹੈ, ਵੱਛੀ ਮਗਰ ਹੈ ਜੀ।
ਅੱਜ ਬੱਚੀ ਮਗਰ ਦਿਨ ਕਿੰਨੇ ਦੱਸਿਆ ਜੀ?
ਇਹਨੂੰ 10 ਦਿਨ ਹੋ ਗਏ ਸੂਈ ਨੂੰ ਜੀ।
ਹਾਂ, ਖੋਲ ਲਈਏ ਜੀ।
ਹਾਂ, ਕੱਢ ਬਾਹਰ।
ਠੀਕ ਆ, 10 ਦਿਨ ਦਾ ਜਿਹੜਾ ਸਮਾਂ ਹੋ ਗਿਆ ਭਰਾਵੋ, 10 ਕੁ ਦਿਨ ਦਾ ਸਮਾਂ ਤੇ 14 ਕਿਲੋ ਬਾਈ ਡਾਕਟਰ ਕਲੇਰ ਸਾਹਿਬ ਨੇ ਕਿਹਾ ਵੀ 14 ਕਿਲੋ ਬਿਲਕੁਲ ਨੈਟ ਦੁੱਧ ਜਿਹੜਾ ਤੋਲਵਾ ਹੈ। ਤੇ ਹੁਣ ਟਾਈਮ ਤੁਸੀਂ ਨੋਟ ਕਰ ਲਓ, ਕਿਉਂਕਿ ਮਾਰਨਿੰਗ ਦੀ ਜਿਹੜੀ ਚਵਾਈ ਕੀਤੀ ਆ, ਠੀਕ ਆ ਜੀ, ਮਾਰਨਿੰਗ ਦੀ ਚਵਾਈ ਹੋਈ ਆ ਤੇ ਸੂਆ ਦੂਜਾ ਹੈ। ਬੱਚਾ ਥੱਲੇ ਜਿਹੜੀ ਫੀਮੇਲ ਕਾਫ ਆ, ਵੱਛੀ ਆ ਇਸ ਵੈੜ ਦੇ ਥੱਲੇ।
ਹਾਂਜੀ ਹਾਂਜੀ।
ਤੇ ਕੱਦ ਕਾਠੀ ਜਿਹੜਾ ਦੋਸਤੋ ਬਿਲਕੁਲ ਮੀਡੀਅਮ ਆ, ਨਾਰਮਲ ਕੱਦ ਕਾਠ ਦੀਆਂ ਨੇ। ਤੇ ਜਰਸੀ ਵਹਿੜਾਂ ਜਿਹੜੀਆਂ ਦੋਸਤੋ ਬਾਹਲੇ ਵੱਡੇ ਕੱਦ ਕਾਠ ਦੇ ਵਿੱਚ ਨਹੀਂ। ਜੇਕਰ ਆਪਾਂ ਪੰਜਾਬ ਦੀ ਜਰਸੀ ਦੀ ਗੱਲ ਕਰ ਲਈਏ ਤੇ ਉਹ ਵੀ ਕਿਤੇ ਨਾ ਕਿਤੇ ਬਿਲਕੁਲ ਮੀਡੀਅਮ ਹਾਈਟ ਵਿੱਚ ਹੀ ਪਾਈਆਂ ਜਾਂਦੀਆਂ, ਤੇ ਬਾਕੀ ਇਹ ਵੀ ਜਿਹੜੀ ਮੀਡੀਅਮ ਹਾਈਟ ਦੇ ਵਿੱਚ ਹੀ ਹੈ।
ਹੋਰ ਆਹੋ ਉਹੀ ਗਾਂ ਉਹੀ ਜਿਹੜੀ ਚੁੰਗਦੀ। ਹਾਂ ਹਾਂ, ਚੁੰਗਦੀ ਅੱਗੇ ਨਹੀਂ, ਫਿਰ ਤਾਂ ਹੀ ਘੱਟ
ਆਹ ਦੇਖੋ ਜੀ, ਆਹ ਥਣ ਲੇਵਾ, ਬਾਡੀ ਸਟਰਕਚਰ, ਠੀਕ ਹੈ ਜੀ।
ਮੰਨ ਲਓ ਆ ਜਾਂਦੀ।
ਤੇ
5 ਮਿੰਟ ਦਾ ਵੀਡੀਓ ਬਣਾਉਣੀ।
ਬਾਕੀ ਥਣ ਥੁਣ ਦਾ ਸਾਈਜ਼ ਚੰਗਾ, ਠੀਕ ਆ। ਹੱਥੀ ਚਵਾਈ ਆ, ਜਿਹੜਾ ਕੋਈ ਥਣ ਵਾਲਾ ਕੋਈ ਛੋਟਾ ਦਿਖਦਾ ਹੋਇਆ ਆਪਾਂ ਦੱਸ ਦਾਂਗੇ। ਬਾਕੀ ਆਲਮੋਸਟ ਜਿੰਨੀਆਂ ਵੀ ਦਿਖਾਈਆਂ ਨੇ ਬਿਲਕੁਲ ਹੱਥੀ ਚਵਾਈ ਵਾਲੇ ਥਣ ਨੇ। ਤਾਂ ਡਾਕਟਰ ਸਾਹਿਬ, ਇਹ ਚੌਥੇ ਨੰਬਰ ਵਾਲੀ ਵੈੜ ਦਾ ਕੀ ਮੁੱਲ ਕਰਤਾ ਫਿਰ?
ਇਹਦਾ 45,000 ਰੁਪਈਆ ਜੀ।
45।
ਹਾਂਜੀ।
ਠੀਕ, ਬਾਕੀ ਚੋਪ ਸਮਾ ਇੱਕ ਨੰਬਰ ਆ ਜੀ।
ਬਾਈ ਜਵਾਬ ਸਮਾ ਦਾ ਇਹੋ ਜਿਹਾ ਮੰਨ ਲਓ ਕਿਸੇ ਟਾਵੀਂ ਗਾਲ ਨਹੀਂ ਆਉਂਦਾ ਜਿਹੜਾ ਇਹਨੂੰ ਜਵਾਬ ਸਮਾ ਲੱਗਾ ਜੀ। ਬਾਹਲਾ ਜ਼ਿਆਦਾ ਚੰਗਾ ਜਵਾਬ ਸਮਾ ਲੱਗਾ ਜੀ।
ਠੀਕ ਹੈ, ਠੀਕ ਆ, ਠੀਕ ਆ ਜੀ।
ਹਾਂਜੀ।
ਚੋਪ ਜਿਹੜਾ ਚਵਾਪ ਸਮਾ ਦੋਸਤੋ ਇੱਕ ਨੰਬਰ ਆ। ਤੇ ਆਹ ਜਿਹੜਾ ਬਹਿਣੀ ਵਾਲੇ ਪਾਸਿਓਂ ਥਣ ਥੁਣ ਤੁਸੀਂ ਵੇਖ ਲਓ, ਠੀਕ ਆ ਜੀ। ਤੇ ਕਿਸੇ ਭੈਣ ਨੇ ਚਵਾਈ ਕਰਨੀ, ਵੀਰ ਨੇ ਕਰਨੀ ਆ, ਤੁਸੀਂ ਈਜ਼ੀਲੀ ਕਰ ਸਕਦੇ ਹੋ। ਠੰਡੀਆਂ ਧੀਰੀਆਂ ਵੱਛੀਆਂ ਹੁੰਦੀਆਂ ਨੇ ਆਲਮੋਸਟ ਜਿੰਨੀਆਂ ਵੀ ਜਰਸੀ ਵਹਿੜਾਂ ਹੁੰਦੀਆਂ ਨੇ। ਤੇ ਆਹ ਫੇਸ ਕੁਆਲਿਟੀ ਹੈ ਜੀ, ਠੀਕ ਆ। ਇਹ ਵੇਰਵਾ ਪਾ ਦਿੰਦੇ ਆ। ਬਾਕੀ ਜਿਹੜੀ ਹੁਣ ਤੁਹਾਨੂੰ ਦੋਸਤੋ ਪੰਜਵੇਂ ਨੰਬਰ ਤੇ ਇਹ ਵੈੜ ਦਿਖਾਉਣੀ ਆ, ਇਹਦੀ ਗੱਲਬਾਤ ਕਰਦੇ ਆ। ਇਹ ਵੀ ਢੁੱਕੀ ਆ ਜੀ,
ਨਹੀਂ ਜੀ, ਪੰਜਵੇਂ ਨੰਬਰ ਤੇ ਵੈੜ, ਇਹ ਪਹਿਲਾਂ ਇਹ ਸੂਏ ਆ, ਸੂਈ ਹੋਈ ਨੂੰ ਕੋਈ 1.5 ਮਹੀਨਾ ਹੋ ਗਿਆ ਤੇ 11 ਕਿਲੋ ਦੁੱਧ ਜਿਹੜਾ ਨੈਟ ਅੱਜ ਤਿਆਰ ਹੈ ਜੀ ਇਹ ਥੱਲੇ।
ਸੂਈ ਆ।
ਹਾਂਜੀ।
ਬੱਚਾ ਥੱਲੇ ਤੇ ਕੀ ਸੀਗਾ?
ਇਹਦੇ ਮਗਰ ਹੀ ਵੱਛੀ ਹੈ ਜੀ।
ਵੱਛੀ ਆ। ਤੇ ਵੱਛੀ ਵੀ ਚੰਗੀ ਪਲੀ ਭਲਾਈ ਆ।
ਹਾਂਜੀ, ਕੱਢ ਬੱਚੀ ਬਾਹਰ। ਹਾਂ, ਵੱਛੀ 1.5 ਮਹੀਨੇ ਦੀ, ਮੰਨ ਲਓ ਚੰਗਾ ਦੁੱਧ ਪਿਆ ਕੇ ਵੱਛੀ ਪਾਲੀ ਹੋਈ ਹੈ ਜੀ।
ਹਾਂ, ਦੁੱਧ ਕਿੰਨਾ ਦੱਸਦਾ ਇਹਦੇ ਕੋਲ?
ਇਹਦੇ ਥੱਲੇ 11 ਕਿਲੋ ਜੀ।
11 ਕਿਲੋ। ਸੂਆ ਦੂਜਾ ਕਿ ਪਹਿਲਣੀ?
ਨਹੀਂ, ਪਹਿਲਾ ਸੂਆ ਜੀ।
ਪਹਿਲਣੀ ਵੱਛੀ ਆ।
ਹਾਂਜੀ, ਪਹਿਲਣੀ ਹੈ।
ਪਹਿਲਣ ਵੱਛੀ ਦੋਸਤੋ ਸੂਈ ਆ, ਠੀਕ ਆ। 1.5 ਕੁ ਮੰਥ ਦਾ ਤੁਸੀਂ ਸੂਆ ਮੰਨ ਲਿਓ। ਬਾਕੀ ਵੱਛੀ ਆਪਾਂ ਤੁਹਾਨੂੰ ਦਿਖਾ ਦਾਂਗੇ ਵਿੱਚ, ਮਗਰ ਵੀ ਵੱਛੀ, ਆਪ ਵੱਛੀ ਆ ਦੋਸਤੋ, ਮਗਰ ਵੀ ਵੱਛੀ ਆ, ਠੀਕ ਆ। ਤੇ ਥਣ ਚੱਡਾ ਤੁਹਾਡੇ ਸਾਹਮਣੇ ਆ ਬਿਲਕੁਲ। ਤੇ 11 ਕਿਲੋ ਜਿਹੜਾ ਕਿਸੇ ਵੀਰ ਨੇ ਦੁੱਧ ਚੋ ਲੈਣਾ, ਠੀਕ ਆ। 11 ਕੁ ਕਿਲੋ ਦੀ ਜਿਹੜੀ ਚਵਾਈ ਆ ਇਹਦੇ ਕੋਲ ਹਾਜ਼ਰ ਆ ਇਸ ਟਾਈਮ, ਜਿਹੜੀ ਕਿਸੇ ਨੇ ਚਵਾਈ ਕਰ ਲੈਣੀ। ਬਾਕੀ ਫੇਸ ਕੁਆਲਿਟੀ ਚੰਗੀ ਆ। ਫੇਸ ਕੁਆਲਿਟੀ ਦੇ ਵਿੱਚੋਂ ਕੋਈ ਵੱਛੀ ਜਿਹੜੀ ਆ ਦੋਸਤੋ ਮਤਲਬ ਕਿ ਅਨਪਿਓਰ ਨਹੀਂ ਹੋਊਗੀ, ਬਿਲਕੁਲ ਪਿਓਰ ਹੋਊਗੀ, ਠੀਕ ਆ। ਛੋਟੀਆਂ ਬਿਲਕੁਲ ਬੂਥੀਆਂ ਕਹਿ ਲਈਏ ਵੀ ਛੋਟੀਆਂ ਛੋਟੀਆਂ ਜਿਹੀਆਂ ਬੂਥੀਆਂ ਨੇ, ਬਿਲਕੁਲ ਛੋਟੇ ਸਮੋਲ ਸਾਈਜ਼ ਕੰਨ ਨੇ। ਤੇ ਥਣ ਚੱਡਾ ਤੁਹਾਡੇ ਸਾਹਮਣੇ ਬਿਲਕੁਲ।
ਤੇ ਇਹਦੇ ਮਗਰ ਜਿਹੜਾ ਬੱਚਾ ਉਹ ਤੁਹਾਨੂੰ ਦਿਖਾਵਾਂਗੇ ਆਪਾਂ ਜ਼ਰੂਰ, ਠੀਕ ਆ। ਤੇ 11 ਕਿਲੋ ਬਿਲਕੁਲ ਹਾਜ਼ਰ ਦੁੱਧ ਆ ਜਿਹੜਾ ਕਿਸੇ ਨੇ ਚੋ ਲੈਣਾ ਆਣ ਕੇ। ਤੇ ਡਿਮਾਂਡ ਇਹਦੀ ਇੱਕ ਦੱਸ ਗਿਆ ਜੀ ਕਿੰਨੀ ਕੁ?
ਇਹਦਾ 41,000 ਰੁਪਏ ਜੀ।
41।
ਹਾਂਜੀ।
ਠੀਕ ਆ। ਤੇ ਡਾਕਟਰ ਸਾਹਿਬ ਕੱਟੀ ਇਹਦੀ ਵੱਛੀ, ਸੌਰੀ,
ਇਹਦੀ ਬੱਚੀ ਆ। ਹਾਂਜੀ, ਆਵੇ ਪਰਲੇ ਬੰਨੇ ਜਨਰੇਟਰ ਕੋਲੇ ਖੜੀ ਹੈ।
ਆਹ ਦਿਖਾਈਏ ਜੀ। ਵੱਛੀ ਪੂਰੀ ਪਲੀ ਹੈ ਨਾ ਜੀ?
ਹਾਂਜੀ ਹਾਂਜੀ।
ਡੇਢ ਕੁ ਮੰਥ ਦਾ ਹੀ ਹੋਇਆ ਵੈਸੇ ਟਾਈਮ।
ਹਾਂ, ਡੇਢ ਦੀ ਜੀ। ਮਾਰੋ ਡੇਢ ਦੀ ਹੋਵੇ, ਦੋ ਦੀ ਹੋਵੇ ਬਾਈ, ਆਪਾਂ ਨੂੰ ਡੇਢ ਦੀ ਦੱਸਿਆ, ਆਪਾਂ ਹੋਰ 15 ਦਿਨ ਵੱਧ ਕਹਿ ਦਿੱਤਾ। ਬਾਹਲੀ ਲੰਮੀ ਨਾ ਕਰੀਏ ਵੀਡੀਓ,
ਆ ਲਓ ਜੀ, ਆ ਜਾਓ
ਬਾਹਲੀ ਲੰਮੀ ਵੀਡੀਓ ਮੁੜ ਕੇ ਨਾ ਦੇਖਦਾ ਨਹੀਂ ਦੇਖਦਾ।
ਆ ਜਾਓ ਆ ਜਾਓ। ਠੀਕ ਆ। ਤੇ ਆਹ ਵੱਛੀ ਦਾ ਮੁੱਲ ਹੋ ਗਿਆ 41 ਹੋ ਗਿਆ ਨਾ ਜੀ?
ਹਾਂਜੀ, ਇਹਦਾ 41,000 ਰੁਪਏ ਜੀ।
ਠੀਕ ਆ। ਅੱਗੇ ਆ ਗਈ ਇੱਕ ਕ੍ਰੋਸ ਵਿੱਚ ਆ ਗਈ ਆਪਣੇ ਕੋਲ,
ਹਾਂਜੀ, ਇਹ 6 ਨੰਬਰ ਤੇ ਕ੍ਰਾਸ, HF cross ਆ ਗਈ ਵੈੜ।
HF cross jersey ਹੈ ਜੀ, ਸੂਆ ਤੀਜਾ।
ਹਾਂ, ਤੀਜਾ ਸੂਆ ਬਾਈ ਇਹਦਾ।
ਤੇ ਦੇ ਟਾਈਮ ਕਿੰਨਾ ਹੋ ਗਿਆ ਇਹਨੂੰ ਸੂਈ ਨੂੰ?
ਇਹ ਗੱਭਣ ਹੀ ਆ ਬਾਈ।
ਇਹ ਗੱਭਣ
ਹਾਂ, ਕੋਈ ਹਫਤਾ ਲੈਂਦੀ ਆ, ਤੀਜਾ ਸੂਆ ਸੂਣਾ ਇਹਨੇ।
ਸੂਣਾ ਜੀ। ਦੇ ਲੈ ਜੂ ਦੇਣਾ ਜੀ,
ਹਾਂਜੀ, ਇਹਨੂੰ ਕੱਢ ਇੱਧਰ ਬਾਹਰ। ਇਹ ਹਫਤਾ ਲੈ ਜੂ ਬਾਈ ਜੀ ਆਰਾਮ ਨਾਲ ਹੀ।
ਹਫਤਾ ਲੈ ਜੂਗੀ।
ਹਾਂਜੀ।
ਲੈ ਜੀ, ਇੱਕ ਹਫਤਾ ਦੋਸਤੋ ਸਮਾਂ ਲੈ ਜੂਗੀ ਜਿਹੜੀ।
ਦੂਜੇ ਸੂਏ ਨੇ ਵੈੜ ਨੇ 20 ਕਿਲੋ ਦੁੱਧ ਚਵਾਇਆ ਹੋਇਆ, ਆਪਣੇ ਖਾਸ ਹੀ ਮਿੱਤਰ ਤੋਂ ਆਈ ਆ।
ਠੀਕ ਆ ਜੀ, ਠੀਕ ਆ।
ਦੁੱਧ ਦਾ ਤੋਂ ਬਾਹਲੀ ਖਰੀ ਹੈ ਜੀ।
ਦੂਜੇ ਸੂਬੇ ਦੋਸਤੋ 20 ਲੀਟਰ ਦੀ ਮਿਲਕ ਦੀ ਕਪੈਸਿਟੀ ਰਹੀ ਆ, ਇਸ ਵਾਰ ਤੀਜਾ ਸੂਆ ਸੂਣੀ ਆ ਤੇ 10 ਕੁ ਦਿਨ ਕੱਢਦੀ ਹੈ ਜੇ ਪੂਰੇ ਹੈ ਜੀ।
ਹਾਂਜੀ, ਹਫਤਾ 10 ਦਿਨ ਲੈ ਜੂ ਬਾਈ।
ਲਓ 10 ਕੁ ਦਿਨ ਦਾ ਹਜੇ ਸਮਾਂ ਬਾਕੀ ਆ, ਠੀਕ ਹੈ ਜੀ। ਤੇ ਕ੍ਰੋਸ ਬਰੀਡ ਦੇ ਵਿੱਚ ਆ, HF jersey ਦਾ ਕ੍ਰੋਸ ਆ, ਠੀਕ ਆ।
ਲੈ ਅੰਦਰ।
ਲੈ ਆਓ, ਲੈ ਆਓ ਜੀ। ਬਾਕੀ ਥਣ ਥੁਣ ਜਿਹੜਾ ਦੋਸਤੋ ਪੂਰਾ ਮੱਝਾਂ ਵਾਲਾ, ਜਿਹੜੀ ਆਪਾਂ ਤੁਹਾਨੂੰ ਇਹ 6ਵੇਂ ਨੰਬਰ ਤੇ ਵੈੜ ਦਿਖਾਤੀ ਆ, ਪੂਰਾ ਮੱਝਾਂ ਵਾਲਾ ਥਣ ਆ। ਤੇ ਇਹਦਾ ਮੁੱਲ ਡਾਕਟਰ ਸਾਹਿਬ ਕਿੰਨਾ ਹੈ?
ਇਹਦਾ 37,000 ਰੁਪਏ ਜੀ।
37।
ਹਾਂਜੀ।
ਠੀਕ ਹੈ ਜੀ, 37,000 ਆ। ਇਸ ਤੋਂ ਬਾਅਦ ਅਗਲੀ ਨਾਲ ਹੀ ਵੈੜ ਕੱਢ ਲਓ, ਨਾਲ ਹੀ ਆਪਾਂ ਡਿਟੇਲ ਸਾਂਝੀ ਕਰਦੇ ਆ।
ਹਾਂਜੀ। ਇਹ ਦੂਜੇ ਸੂਏ ਵੈੜ ਸੂਣ ਵਾਲੀ ਹੈ ਬਾਈ।
ਇਹ ਦੂਜੇ ਸੂਬੇ ਸੂਣੀ ਆ ਦੋਸਤੋ, ਜਿਹੜੀ ਲਾਸਟ ਦੇ ਵਿੱਚ ਤੁਹਾਨੂੰ ਦਿਖਾਉਂਦੇ ਪਏ ਆ।
ਵੱਡੇ ਕੱਦ ਦੀ ਪੰਜਾਬ ਵਾਲੀ ਜਰਸੀ ਹੈ ਜੀ।
ਤੇ ਫੁੱਲ ਵੱਡੀ ਹਾਈਟ ਆ, ਪੰਜਾਬ ਦੀ ਜਰਸੀ, ਠੀਕ ਆ। ਦੂਜਾ ਸੂਬਾ ਸੂਣੀ ਤੇ ਦਿਨ ਹਜੇ ਕਿੰਨੇ ਕੁ ਲੈ ਜੂਗੀ?
ਇਹ 10 ਦਿਨ ਲੈ ਜਾਊ ਬਾਈ ਜੀ।
10 ਦਿਨ ਲੈ ਜੂਗੀ, ਠੀਕ ਆ। ਬਿਲਕੁਲ ਜਿਹੜਾ ਦੋਸਤੋ ਲਾਲ ਰੰਗ ਆ, ਗੁੜ ਵਰਗਾ ਰੰਗ ਆਪਾਂ ਕਹਿ ਦਿੰਦੇ ਵੀ ਲਾਲ ਗੁੜ ਵਰਗਾ ਰੰਗ ਆ। ਤੇ ਜਰਸੀ ਜਿਹੜੀ ਆ ਪੰਜਾਬ ਦੀ ਆ, ਪੂਰੀ ਭਾਰੇ ਪਿੰਡੇ ਦੀ ਆ, ਠੀਕ ਆ। ਬਾਡੀ ਬਣਤਰ ਚੰਗੀ ਆ, ਪੂਰੀ ਹੈਵੀ ਬਾਡੀ weight ਦੀ ਆ। ਸੋ ਫੇਸ ਕੁਆਲਿਟੀ ਬਹੁਤ ਵਧੀਆ ਵੇਖੋ।
ਇਹਨੇ ਪਹਿਲੇ ਸੂਏ ਰਾਜ 20 ਕਿਲੋ ਵੈੜ ਨੇ ਦੁੱਧ ਚਵਾਇਆ ਹੋਇਆ।
ਠੀਕ ਆ ਜੀ।
ਹਾਂਜੀ।
ਹਜੇ ਬੰਨਾ ਬੁੰਨਾ ਪੂਰਾ ਇਹਨੇ, ਹਜੇ 10 ਦਿਨ ਬਾਕੀ ਆ।
ਪੂਰਾ ਬਾਨਾ, ਇਹ 10 ਦਿਨ ਲੈ ਜਾਊ।
ਲਓ ਜੀ, ਠੀਕ ਆ, 10 ਦਿਨ ਬਾਕੀ ਦੋਸਤੋ, ਪੂਰਾ ਇਹ ਚੱਡਾ ਮਾਰੂਗੀ, ਟਾਈਮ ਹਜੇ ਬਾਕੀ ਹੈ 10 ਦਿਨ। ਤੇ ਇਹਦਾ ਮੁੱਲ ਫਿਰ ਡਾਕਟਰ ਸਾਹਿਬ ਕਿੰਨਾ?
ਇਹਦਾ 50,000 ਰੁਪਏ ਜੀ।
50,000।
ਹਾਂਜੀ।
ਮਤਲਬ ਸਾਰੀਆਂ ਮਤਲਬ ਕਿ 35 38 ਤੋਂ ਲੈ ਕੇ ਤੇ 40 45 50 ਦੇ ਘੇਰੇ 'ਚ ਹੀ ਅੱਜ।
ਬਸ 31 ਤੋਂ ਲੈ ਕੇ 50 ਦੇ ਘੇਰੇ 'ਚ ਹੀ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਆਹ ਪਸ਼ੂ ਸੀ ਅੱਜ ਆਪਣੇ ਕੋਲ,
ਹਾਂ, ਮੌਕੇ ਤੇ ਇਹੀ 7 ਵੜਾਂ, ਬਾਕੀ ਆਉਂਦੇ ਪਏ ਬਾਬੂ।
ਠੀਕ ਹੈ। ਬਾਕੀ ਪਸ਼ੂ ਆਉਂਦੇ ਆ ਦੋਸਤੋ, ਵੇਰਵਾ ਪਹਿਲਾਂ ਹੀ ਪਾਤਾ ਸੀਗਾ, ਉਹ ਵੀ ਤੁਸੀਂ ਦੇਖਣੀਆਂ।
ਹਾਂਜੀ।
ਤੇ WhatsApp ਤੇ ਨੰਬਰ ਸੇਮ ਹੀ ਰਹਿੰਦੇ ਆਪਣੇ?
ਨੰਬਰ ਸੇਵ ਹੀ ਹੈ ਜੀ।
ਇੱਕ ਵਾਰੀ ਫੇਰ ਬੋਲ ਦਈਏ ਜੀ।
700 963 3319 ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ Dr. ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ, ਤਹਿਸੀਲ ਜਿਹੜੀ ਦੋਸਤੋ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨੇ ਪਸ਼ੂ, ਇੰਨੇ ਨਗ ਸੀਗੇ। ਸੋ ਅੱਖੀਂ ਦੇਖ ਸਕਦੇ ਹੋ, ਤਸੱਲੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।